ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਸ਼ੇਰਪੁਰ ਵਿੱਚ ਪਿੰਡ ਵਾਸੀਆਂ ਅਤੇ ਚਮਕੌਰ ਸਾਹਿਬ ਤੋਂ ਆਏ ਕੁਝ ਵਿਅਕਤੀਆਂ ਵੱਲੋਂ ਨਸ਼ਾ ਵੇਚਣ ਵਾਲਿਆਂ ਨੂੰ ਫੜਿਆ ਗਿਆ, ਜਿਸ ਦੀ ਵੀਡੀਓ ਵੀ ਵਾਇਰਲ ਹੋਈ। ਇਸ ਵੀਡੀਓ 'ਚ ਕਿਹਾ ਗਿਆ ਹੈ ਕਿ ਚਮਕੌਰ ਸਾਹਿਬ ਨੂੰ ਮਾਛੀਵਾੜਾ ਦੇ ਪਿੰਡਾਂ ਦੇ ਵਿਅਕਤੀ ਸਪਲਾਈ ਕਰਦੇ ਹਨ।
ਗੁਰਿੰਦਰ ਸਿੰਘ ਨੂਰਪੁਰ, ਹਲਕਾ ਸਮਰਾਲਾ, ਬਲਾਕ ਸ਼੍ਰੀ ਮਾਛੀਵਾੜਾ ਸਾਹਿਬ ਤੋਂ। ਰਾਤ ਅਸੀਂ ਚਿੱਟੇ ਵਾਲਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਸੀਗੀ, ਸਾਂਝੀ ਮੁਹਿੰਮ। ਚਮਕੌਰ ਸਾਹਿਬ ਹਲਕੇ ਤੋਂ ਸਾਡੀ ਟੀਮ ਸੀਗੇ। ਸਾਡੇ ਤਾਰਾ ਚੰਦ ਭਰਾ ਜਿਹੜੇ ਉਧਰ ਆਪਣੇ ਚਮਕੌਰ ਸਾਹਿਬ ਹਲਕੇ ਦੇ ਵਿੱਚ ਚਿੱਟੇ ਵਾਲਿਆਂ ਦੇ ਖਿਲਾਫ ਕੰਮ ਕਰ ਰਹੇ ਨੇ। ਅਸੀਂ ਦੋ ਬੰਦੇ ਐਡਿਕਟਡ ਲਿੱਤੇ, ਜਿਹੜੇ ਕਹਿੰਦੇ ਸੀਗੇ ਅਸੀਂ ਚਿੱਟਾ ਛੱਡਣਾ ਚਾਹੁੰਦੇ ਆ, ਤੇ ਉਹ ਸਾਨੂੰ ਮਿਲੇ ਵੀ ਸਾਡੀ ਹੈਲਪ ਕਰੋ। ਅਸੀਂ ਉਹਨਾਂ ਨੂੰ ਕਿਹਾ ਵੀ ਪਹਿਲਾਂ ਤੁਸੀਂ ਬੰਦੇ ਫੜਾਓ ਵੀ ਜਿਨ੍ਹਾਂ ਤੋਂ ਤੁਸੀਂ ਲੈ ਕੇ ਆਉਂਦੇ ਸੀਗੇ। ਉਹਨਾਂ ਜਰੀਏ ਅਸੀਂ ਟਰੈਪ ਲਾਇਆ। ਸ਼ੇਰਪੁਰ ਚੌਂਕੀ ਆਪਣੇ ਮਾਛੀਵਾੜਾ ਸਾਹਿਬ ਬਲਾਕ ਦੇ ਵਿੱਚ ਪੈਂਦੀ ਆ, ਉੱਥੇ ਅਸੀਂ ਸਾਂਝਾ ਟਰੈਪ ਲਾ ਕੇ ਬੰਦਾ ਇੱਕ ਚੱਕਿਆ, ਤੇ ਉਸ ਤੋਂ ਬਾਅਦ ਉਹਨੂੰ ਚੱਕਣ ਤੋਂ ਬਾਅਦ ਅਸੀਂ ਉਹਨੂੰ ਪੁੱਛਿਆ ਵੀ ਤੂੰ ਹੁਣ ਦੱਸ ਕਿੱਥੋਂ ਲੈ ਕੇ ਆਉਣਾ। ਉਹ ਬੰਦੇ ਨੇ ਨਾਲ ਦੇ ਪਿੰਡ ਦੇ ਬੰਦੇ ਦਾ ਨਾਂ ਲਿੱਤਾ ਵੀ ਮੈਂ ਉਹ ਫਲਾਣੇ ਬੰਦੇ ਤੋਂ ਲੈ ਕੇ ਆਉਣਾ ਸਤਾਬਗੜ੍ਹ ਤੋਂ, ਤੇ ਉਹ ਬੰਦਾ ਹਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਤੇ ਮੇਰੀ ਪੁਲਿਸ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਆ ਜਿਹੜਾ ਚਿੱਟੇ ਦਾ ਕੋਹੜ ਆ ਸਾਡੇ ਪੰਜਾਬ ਚੋਂ ਕੱਢਿਆ ਜਾਵੇ। ਸਾਡੀ ਜਿੱਦਾਂ ਦੀ ਵੀ ਲੋੜ ਆ, ਸਾਡੀ ਹੈਲਪ ਦੀ ਲੋੜ ਆ, ਅਸੀਂ ਕਰਨ ਲਈ ਤਿਆਰ ਆ। ਸਾਨੂੰ ਆਪਣੀਆਂ ਜਾਨਾਂ ਦੀ ਪਰਵਾਹ ਨਹੀਂ ਹੈਗੀ, ਪਰ ਅਸੀਂ ਆ ਗੁਰੂਆਂ ਪੀਰਾਂ ਦੀ ਧਰਤੀ ਤੋਂ ਇਹ ਜਿਹੜਾ ਕੋਹੜ ਆ ਇਹ ਕੱਢਣਾ ਚਾਹੁੰਦੇ।
ਸਰ, ਜਿਹੜੀ ਇੱਕ ਸ਼ੇਰਪੁਰ ਦੀ ਰਾਤੀ ਨਸ਼ਿਆਂ ਨੂੰ ਲੈ ਕੇ ਇੱਕ ਵੀਡੀਓ ਵਾਇਰਲ ਹੋਈ ਹੈ, ਕੀ ਮਾਮਲਾ ਹੈ ਸਾਰਾ?
ਉਹ ਨਹੀਂ, ਸ਼ੇਰਪੁਰ ਪਿੰਡ ਦੇ ਅਸੀਂ ਆਲਰੇਡੀ ਦੋ ਤਿੰਨ ਪਰਚੇ ਪਹਿਲਾਂ ਵੀ ਦਿੱਤੇ ਸ਼ੇਰਪੁਰ ਪਿੰਡ ਚੋਂ ਅੱਡ ਅੱਡ ਬੰਦਿਆਂ ਤੇ। ਹੁਣ ਵੀ ਜਿਹੜੀ ਹੈ ਰਾਤ ਸਾਡੇ ਕੋਲ ਜਿਹੜੀ ਕੰਪਲੇਂਟ ਆਈ ਸੀ, ਫੋਨ ਆਇਆ ਇਮੀਡੀਏਟਲੀ ਚੌਂਕੀ ਇੰਚਾਰਜ ਤੇ ਐਸਐਚਓ ਮੌਕੇ ਤੇ ਭੇਜੇ ਆ। ਸਹਿਜਪ੍ਰੀਤ ਹੈ ਸ਼ੇਰਗੜ੍ਹ ਸ਼ੇਰਪੁਰ ਦੀ, ਉਹਦੇ ਖਿਲਾਫ ਸੀ ਜਿਹੜਾ ਛੇ ਗ੍ਰਾਮ ਦਾ ਹੈਰੋਇਨ ਦਾ ਪਰਚਾ ਦੇ ਕੇ ਉਹਨੂੰ ਅਰੈਸਟ ਕਰਕੇ ਜਿਹੜਾ ਜੇਲ੍ਹ ਭੇਜਿਆ।
ਸਰ, ਉਹ ਵੇਚਦਾ ਸੀ ਜਾਂ ਖੁਦ ਲਾਣ ਦਾ ਪੀਣ ਦਾ ਆਦੀ ਸੀ ਨਸ਼ਾ ਕਿੱਦਾਂ?
ਉਹ ਸਮਾਲ ਲੈਵਲ ਦਾ ਸੀ, ਜਿਵੇਂ ਆਪਣੇ ਜੋਗਾ ਖਾਣ ਜੋਗਾ ਜਿਹੜਾ ਵੇਚ ਕੇ ਕੱਢ ਲਿਆ ਗ੍ਰਾਮ ਦੋ ਗ੍ਰਾਮ, ਇਦਾਂ ਦਾ ਸੀ।
ਕੁਝ ਪਤਾ ਸਰ ਕਿੱਥੋਂ ਲੈ ਕੇ ਆਉਂਦਾ ਸੀ ਜਾਂ ਕਿਸ
ਨਹੀਂ, ਹਜੇ ਇਨਵੈਸਟੀਗੇਸ਼ਨ ਗੋਇੰਗ ਔਨ, ਅਜੇ ਇਸ ਲੈਵਲ ਤੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ।
ਸਰ, ਉਹ ਚਮਕੌਰ ਸਾਹਿਬ ਦੇ ਸੀਗੇ ਬੰਦੇ ਜਿਨ੍ਹਾਂ ਨੇ ਫੜਿਆ, ਉਹਨਾਂ ਦਾ ਇਹ ਵੀ ਕਹਿਣਾ ਵੀ ਇੱਧਰ ਇੱਧਰੋਂ ਉੱਧਰ ਮਾਲ ਸਪਲਾਈ ਹੋਇਆ, ਇਹਦੇ ਵਿੱਚ ਕੀ ਕਿੰਨੀ ਕੁ ਸਜ਼ਾਈ ਹੈ ਜੀ?
ਨਹੀਂ, ਇਹੀ ਜਿਹੀ ਨਹੀਂ। ਹੁਣ ਜਿਵੇਂ ਅਸੀਂ ਸ਼ੇਰਪੁਰ ਆਪਣੇ ਪਿੰਡਾਂ ਚੋਂ ਲਾਸਟ ਵਾਲਿਆਂ ਚੋਂ ਫੜਦੇ ਆ, ਕੋਈ ਚੌਂਤੇ ਤੋਂ ਲਿਆਂਦਾ, ਕੋਈ ਚਮਕੌਰ ਸਾਹਿਬ ਤੋਂ, ਇਹ ਤਾਂ ਇੱਕ ਦੂਜੇ ਪਾਸਿਓਂ ਜਿਵੇਂ ਜਿਵੇਂ ਕਿਸੇ ਦਾ ਲਿੰਕ ਹੈ। ਪਰ ਸਾਡੇ ਵੱਲੋਂ ਜਿਹੜੀ ਪੂਰੀ ਹੈ ਸਰਜੋਰ ਜਿਹੜੀ ਤਾਂ ਤੋੜ ਜਿਹੜੀ ਵੀ ਅਸੀਂ ਹਾਰਡ ਵਰਕ ਕਰ ਰਹੇ ਹਾਂ ਇਸ ਕੰਮ ਤੇ, ਇਹਦਾ ਨੈਟਵਰਕ ਵੀ ਤੋੜ ਰਹੇ ਹਾਂ। ਤੁਸੀਂ ਦੇਖ ਹੀ ਰਹੇ ਆ ਵੀ ਕਿੰਨੇ ਕੁ ਪਰਚੇ ਜਿਹੜੇ ਸਮਰਾਲਾ ਸਬ ਡਿਵੀਜ਼ਨ ਸਮਰਾਲਾ ਦੇ ਮਾਛੀਵਾੜੇ ਦਿੱਤੇ।
ਇੱਕ ਸਰ, ਚੌਂਕੀ ਨੂੰ ਲੈ ਕੇ ਲੋਕਾਂ ਦਾ ਕਹਿਣਾ ਸੀ, ਪਿੰਡ ਵਾਸੀਆਂ ਦਾ, ਕਿ ਚੌਂਕੀ ਸਾਡੇ ਪਿੰਡ 'ਚ ਜਿਹੜੀ ਪੁਲਿਸ ਚੌਂਕੀ ਉਹ ਬੰਦ ਹੋ ਗਈ, ਉਸ ਦਾ ਕੀ ਕਰਨਾ? ਕਹਿੰਦੇ ਤਾਂ ਹੀ ਨਸ਼ਾ ਜ਼ਿਆਦਾ ਵਿਕਦਾ ਇਸ ਪਿੰਡ 'ਚ, ਪਿੰਡ ਵਾਸੀ ਕਹਿੰਦੇ।
ਨਹੀਂ, ਚੌਂਕੀ ਦਾ ਤਾਂ ਨਾ ਨਾ ਸਾਡੇ ਕੋਲ ਥੋੜੀ ਜਿਹੀ ਮੇਨ ਪਾਵਰ ਦੀ ਥੋੜੀ ਉਹ ਜਿਹੜੀ ਦੂਜੀ ਚੌਂਕੀ ਉਹ ਸਟਰੈਂਥਨ ਕੀਤੀ ਹੈ।
ਹੂੰ
ਉਹ ਚੌਂਕੀ ਵਾਲੇ ਫਿਰ ਵੀ ਗੇੜਾ ਲਾਉਂਦੇ ਆ, ਜੇ ਕੋਈ ਕੰਪਲੇਂਟ ਆਉਂਦੀ ਤੇ ਇਮੀਡੀਏਟਲੀ ਸਪੌਟ ਬੇਸ ਤੇ ਕਰ ਦਿੰਦਾ।
ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਸ਼ੇਰਪੁਰ ਵਿੱਚ ਪਿੰਡ ਵਾਸੀਆਂ ਅਤੇ ਚਮਕੌਰ ਸਾਹਿਬ ਤੋਂ ਆਏ ਕੁਝ ਵਿਅਕਤੀਆਂ ਵੱਲੋਂ ਨਸ਼ਾ ਵੇਚਣ ਵਾਲਿਆਂ ਨੂੰ ਫੜਿਆ ਗਿਆ, ਜਿਸ ਦੀ ਵੀਡੀਓ ਵੀ ਵਾਇਰਲ ਹੋਈ। ਇਸ ਵੀਡੀਓ 'ਚ ਕਿਹਾ ਗਿਆ ਹੈ ਕਿ ਚਮਕੌਰ ਸਾਹਿਬ ਨੂੰ ਮਾਛੀਵਾੜਾ ਦੇ ਪਿੰਡਾਂ ਦੇ ਵਿਅਕਤੀ ਸਪਲਾਈ ਕਰਦੇ ਹਨ।